ਉੱਠੋ ਜਾਗੋ। ਜੋ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਸੀ, ਧਰਮ ਸ਼ਰਮ ਛੁਪ ਜਾਏਗਾ, ਛੁਪ ਚੁੱਕਾ ਹੈ, ਛਪ ਚੁੱਕਾ ਹੈ, ਕੂੜ ਪ੍ਰਧਾਨ ਹੋ ਚੁੱਕਾ ਹੈ। ਦਰਿਆ ਸੁੱਕਣ ਡੇ ਨੇ, ਪਹਾੜ ਖੁਰਨ ਡੇ ਨੇ, ਗਲੇਸ਼ੀਅਰ ਖੁਰ ਰਹੇ ਨੇ, ਜੰਗਲਾਂ ਨੂੰ ਅੱਗਾਂ ਲੱਗ ਰਹੀਆਂ, ਮਨੁੱਖਾਂ ਦੇ ਵਿੱਚ ਅੱਗ ਭਰ ਗਈ ਹੈ। ਕੂੜ ਦਾ ਪਸਾਰਾ ਸਾਰੀ ਦੁਨੀਆ ਦੇ ਵਿੱਚ ਹੋ ਗਿਆ ਹੈ। ਆਓ ਜਾਗੋ। ਧਰਮ ਗ੍ਰੰਥ ਕੀ ਕਹਿੰਦੇ ਹਨ ਕਿ ਪ੍ਰਭੂ ਪਰਮਾਤਮਾ ਜੋ ਸਭ ਦਾ ਦਾਤਾ ਹੈ, ਸਭ ਦਾ ਮਾਲਕ ਹੈ, ਉਹ ਆਪਣਾ ਪ੍ਰਗਟਾਵਾ ਕਰੇਗਾ, ਇਹ ਕੂੜ ਹੂੰਝ ਦੇਵੇਗਾ, ਸਾਰੀ ਮਾਨਵ ਜਾਤੀ ਇੱਕ ਹੋ ਜਾਵੇਗੀ। ਸੰਸਾਰ 'ਚ ਇੱਕ ਨਾਮ, ਇੱਕ ਪਰਮਾਤਮਾ ਦੀ ਮਨੌਤ ਔਰ ਇੱਕ ਹੀ ਖਿਆਲਾਤ ਬਦਲ ਜਾਣਗੇ। ਸੰਸਾਰ ਦੇ ਵਿੱਚ ਤਬਦੀਲੀ ਹੋਣ ਜਾ ਰਹੀ। ਉੱਠੋ ਜਾਗੋ, ਗਫਲਤ ਦੀ ਨੀਂਦ ਮਾਇਆ ਦੇ ਦੌਰ ਦੇ ਵਿੱਚੋਂ ਆਓ ਜਾਗੀਏ। ਐ ਮਾਨਸ ਸੁਣ ਮਾਨਸੀ, ਹੈ ਮਾਨਸ ਸੁਣ ਮਾਨਸੀ, ਕਿਉਂ ਮਾਇਆ ਵਿੱਚ ਤੂੰ ਖੋ ਗਿਆ? ਹੁਣ ਗੋਬਿੰਦ ਮਿਲਣ ਦੀ ਵਰੀਆ, ਟਾਈਮ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ। ਬੰਦਾ ਬੰਦੇ ਦਾ ਵੈਰੀ ਹੋ ਗਿਆ, ਨਿੱਕੀ ਜਿਹੀ ਗੱਲ ਤੋਂ ਗਰਮ ਹੋਣ ਲੱਗ ਪਿਆ। ਐ ਮਾਨਸ ਸੁਣ ਮਾਨਸ, ਕਿਉਂ ਮਾਇਆ ਵਿੱਚ ਤੂੰ ਖੋ ਗਿਆ? ਹੁਣ ਗੋਬਿੰਦ ਮਿਲਣ ਦੀ ਵਰੀਆ, ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ, ਜਾਗ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ। ਗੋਬਿੰਦ ਦਾ ਹੋ ਗੋਬਿੰਦ ਆਇਆ, ਨਿਹਕਲੰਕ ਅਖਵਾਇਆ, ਨਿਹਕਲੰਕ ਅਖਵਾਇਆ। ਪਿਤਾ ਪੂਤ ਮਿਲ ਇਕ ਨੇ ਹੋਏ, ਸੰਭਲ ਡੇਰਾ ਲਾਇਆ, ਸੰਭਲ ਡੇਰਾ ਲਾਇਆ। ਪਿਤਾ ਹਮਾਰੇ ਪ੍ਰਗਟ ਮਾਤ, ਸਤਜੁਗ ਸ਼ੁਰੂ ਹੋ ਗਿਆ। ਟਾਈਮ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ। ਐ ਮਾਨਸ ਸੁਣ ਮਾਨਸੀ, ਕਿਉਂ ਮਾਇਆ ਵਿੱਚ ਤੂੰ ਖੋ ਗਿਆ? ਹੁਣ ਗੋਬਿੰਦ ਮਿਲਣ ਦੀ ਵਰੀਆ, ਵਕਤ ਤੇਰਾ ਹੋ ਗਿਆ, ਟਾਈਮ ਤੇਰਾ ਹੋ ਗਿਆ।
ਆਇਆ ਇਮਾਮ ਮਹਿਦੀ ਸੁਣ ਮੁਸਲਮ ਵੀਰ ਤੂੰ ਹੁਣ ਜਾਗ। ਤੇਰੀ ਕੌਮ ਤੋਂ ਕਿਆਮਤ ਹੋਈ ਸ਼ੁਰੂ ਕਰ ਕਰ ਪੈ ਗਈ ਪਾਜ। ਕਾਣਾ ਦਜ਼ਾਲ ਪੁੰਨ ਪਾਪ ਦਿਖਾਵੇ, ਨਾਚ ਗਾਣੇ ਵਿੱਚ ਹਰ ਕੋਈ ਖੋ ਗਿਆ, ਖੋ ਗਿਆ, ਖੋ ਗਿਆ। ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ, ਟਾਈਮ ਤੇਰਾ ਹੋ ਹੋ ਗਿਆ। ਜਾਗ ਪਈ ਬੰਦੇ, ਜਾਗ ਪਈ ਜਾਂਦੇ ਜਾ। ਮਾਨਸ ਸੁਣ ਮਾਨਸ ਕਿਉਂ ਤੂੰ ਮਾਇਆ ਵਿੱਚ ਤੂੰ ਖੋ ਗਿਆ। ਵਕਤ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ। ਜੋ ਧਰਮ ਗ੍ਰੰਥ ਪੁਕਾਰਨ ਉਹ ਵਕਤ ਤੇਰਾ ਹੋ ਹੋ ਗਿਆ, ਵਕਤ ਤੇਰਾ ਹੋ ਗਿਆ। ਉੱਠ ਵੀਰ ਈਸਾ ਦੇ ਪਿਆਰੇ, ਪ੍ਰਭੂਆਂ ਦਾ ਪ੍ਰਭੂ ਹੈ ਆਇਆ। ਉੱਠ ਵੀਰ ਈਸਾ ਦੇ ਪਿਆਰੇ, ਪ੍ਰਭੂਆਂ ਦਾ ਪ੍ਰਭੂ ਹੈ ਆਇਆ। ਬਹੁਤ ਸਾਰੇ ਮੁਕਟ ਉਹਨੇ ਲਾ ਲਏ, ਉੱਤੇ ਆਪਣਾ ਨਾਮ ਲਿਖਾਇਆ। ਇੱਕ ਸੌ ਚੁਤਾਲੀ ਹੱਥ ਦੁਆਰ ਜੋ ਬਾਈਬਲ ਕਹਿੰਦੀ, ਇੱਕ ਸੌ ਚੁਤਾਲੀ ਹੱਥ ਬਾਈਬਲ ਜੋ ਕਹਿੰਦੀ, ਧਰਤੀ ਤੇ ਖੜਾ ਦੀਵਾਰ ਹੋ ਗਿਆ। ਵਕਤ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ। ਉੱਠ ਮੂਸਾ ਦੇ ਦੁਲਾਰੇ, ਅਲੀਜਾ ਪ੍ਰਗਟ ਵਿੱਚ ਸੰਸਾਰੇ, ਅਲੀਜਾ ਪ੍ਰਗਟ ਵਿੱਚ ਸੰਸਾਰੇ। ਵਾਂਗ ਤੰਦੂਰ ਜੋ ਛਿੱਟੀਆਂ ਬਾਲੇ, ਗਰਮ ਨੇ ਹੋ ਗਏ ਬੰਦੇ ਸਾਰੇ, ਗਰਮ ਨੇ ਹੋ ਗਏ ਬੰਦੇ ਸਾਰੇ। ਨਿੱਕੀ ਨਿੱਕੀ ਗੱਲ ਤੇ ਰੁੱਸਣਾ ਜੱਗ ਤੇ ਹੋ ਗਿਆ, ਟਾਈਮ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ। ਐ ਮਾਨਸ ਸੁਣ ਕਿਉਂ ਮਾਇਆ ਵਿੱਚ ਤੂੰ ਹੋ ਖੋ ਗਿਆ, ਖੋ ਗਿਆ, ਖੋ ਗਿਆ। ਹੁਣ ਗੋਬਿੰਦ ਮਿਲਣ ਦੀ ਵਾਰੀ ਆ, ਵਕਤ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ। ਉੱਠ ਬੋਧੀ ਮੇਰੇ ਵੀਰ ਪਿਆਰੇ, ਮੈਤਰੀ ਬੁੱਧਾ ਆਇਆ। ਉੱਠ ਬੋਧੀ ਮੇਰੇ ਵੀਰ ਪਿਆਰੇ, ਮੈਤਰੀ ਬੁੱਧਾ ਆਇਆ। ਮੰਨ ਮੰਨ ਕੇ ਹੁਣ ਸਭ ਦੇ ਫੇਰੇ ਬੁੱਧੀ ਨੂੰ ਉਲਟਾਇਆ। ਉਹ ਟੁੱਟੇ ਰਿਸ਼ਤੇ ਖੂਨ ਦੇ ਕਰ ਕਰ, ਉਹ ਟੁੱਟੇ ਰਿਸ਼ਤੇ ਖੂਨ ਦੇ ਕਰ ਕਰ ਸਬਰ ਖਤਮ ਹੋ ਗਿਆ। ਵਕਤ ਤੇਰਾ ਹੋ ਗਿਆ, ਟਾਈਮ ਤੇਰਾ ਹੋ ਗਿਆ। ਐ ਮਾਨਸ ਸੁਣ ਮਾਨਸੀ, ਕਿਉਂ ਮਾਇਆ ਵਿੱਚ ਤੂੰ ਖੋ ਗਿਆ? ਸਮਾਂ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ। ਐ ਆਤਮ ਰਾਧੇ ਕ੍ਰਿਸ਼ਨ ਦੇ, ਕ੍ਰਿਸ਼ਨ ਨੇ ਫੇਰਾ ਪਾਇਆ। ਐ ਆਤਮ ਰਾਧੇ ਮੇਰੀ ਕ੍ਰਿਸ਼ਨ ਨੇ, ਕ੍ਰਿਸ਼ਨ ਨੇ ਫੇਰਾ ਪਾਇਆ। ਐ ਆਤਮ ਰਾਧੇ ਕ੍ਰਿਸ਼ਨ ਦੇ, ਕ੍ਰਿਸ਼ਨ ਨੇ ਫੇਰਾ ਪਾਇਆ। ਐ ਸੀਤੀ ਸੀਤਾ ਰਾਮ ਦੇ, ਰਾਮ ਨੇ ਡੰਕ ਵਜਾਇਆ। ਉਹ ਹਿੰਦੂ ਵੀਰੇ ਗੌੜ ਬ੍ਰਾਹਮਣ, ਉਹ ਹਿੰਦੂ ਵੀਰੇ ਗੌੜ ਬ੍ਰਾਹਮਣ, ਚੌਵੀ ਅਵਤਾਰ ਜ਼ਾਹਰ ਹੋ ਗਿਆ। ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ। ਐ ਮਾਨਸ ਸੁਣ ਮਾਨਸੀ, ਕਿਉਂ ਮਾਇਆ ਵਿੱਚ ਤੂੰ ਖੋ ਗਿਆ? ਵਕਤ ਤੇਰਾ ਹੋ ਗਿਆ। ਜੈਨੀ ਪਾਰਸੀ ਵੀਰੇ ਆਇਆ ਆਤਮ ਰਸ ਚਖਾਵੇ। ਭਗਵਾਨ ਹੋਇਆ ਮਿਹਰਬਾਨ ਦਇਆ ਨਾ ਹੁਣ ਪਈ ਭਗਤ ਬਣਾਵੇ। ਨਾ ਕੋਈ ਸ਼ਰ੍ਹਾ ਨਾ ਹਦਾਇਤ, ਹੁਣ ਨਾ ਕੋਈ ਸ਼ਰ੍ਹਾ ਨਾ ਹਦਾਇਤ, ਵਿਚੋਲਿਆਂ ਦਾ ਧੰਦਾ ਬੰਦ ਹੋ ਗਿਆ, ਵਿਚੋਲਿਆਂ ਦਾ ਧੰਦਾ ਬੰਦ ਹੋ ਗਿਆ। ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ, ਟਾਈਮ ਤੇਰਾ ਹੋ ਗਿਆ। ਐ ਮਾਨਸ ਸੁਣ ਮਾਨਸੀ, ਗੋ ਮਾਇਆ ਵਿੱਚ ਤੂੰ ਖੋ ਗਿਆ। ਹੁਣ ਗੋਬਿੰਦ ਮਿਲਣ ਦੀ ਵਾਰੀ ਆ, ਵਕਤ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ, ਟਾਈਮ ਤੇਰਾ ਹੋ ਗਿਆ, ਸਮਾਂ ਤੇਰਾ ਹੋ ਗਿਆ। ਮਿਲ ਲੈ ਮੇਰੇ ਵੀਰਾ, ਤੇਰੇ ਅੰਦਰ ਹੀ ਪਰਮਾਤਮਾ ਜਾਗਦਾ, ਤੇਰੀ ਆਤਮਾ ਦਾ ਪਰਮਾਤਮਾ ਮਿਲ ਆਇਆ ਸੱਜਣਾ, ਜੋ ਸਭ ਦਾ ਮਾਲਕ ਹੈ, ਜਿਸ ਜੋਤ ਚੋਂ ਤੂੰ ਪ੍ਰਗਟ ਹੋਇਆ। ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਸ਼ੁਰੂ ਹੋ ਗਿਆ। ਸਤਿਗੁਰ ਕੇਵਲ ਸ਼ਬਦ ਦਾ, ਤੇ ਜਿਸ ਸਰੀਰ 'ਚ ਪ੍ਰਗਟ ਹੋਏ ਉਸ ਦਾ ਸਤਿਕਾਰ ਕਰਨਾ ਹੈ। ਸ਼ਬਦ ਸਤਿਗੁਰੂ ਬਣ ਗਿਆ। ਔਰ ਜਿਸ ਆਤਮਾ ਪਰਮਾਤਮਾ ਦੇ ਮੇਲ ਦੀ ਗੱਲ ਚੱਲੀ, ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨ ਦੀ ਵਾਰੀ ਆ ਗਈ। ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ। ਐ ਮਾਨਸ ਸੁਣ ਮਾਨਸ, ਕਿਉਂ ਮਾਇਆ ਵਿੱਚ ਤੂੰ ਖੋ ਗਿਆ?
ਹੁਣ ਗੋਬਿੰਦ ਮਿਲਣ ਦੀ ਵਾਰੀ ਆ, ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ, ਵਕਤ ਤੇਰਾ ਹੋ ਗਿਆ, ਹੋ ਗਿਆ।